ਪੰਦਰਾਂ ਮਾਡਲ ਸਾਢੇ ਛੇ ਲੱਖ ਰੁਪਏ ਦੀ ਸਕੋਰਪੀਓ ਬਾਈ।
ਵੀਹ ਮਾਡਲ ਹੈ, ਫਸਟ ਓਨਰ ਕਾਰ ਹੈ।
ਓਕੇ।
ਇਹ ਭਾਜੀ ਗੱਡੀ ਲਾਸਟ ਦੇ ਦਾਂਗੇ ਆਪਾਂ ਸਾਢੇ ਪੰਜ ਲੱਖ ਰੁਪਏ ਦੀ।
ਹੂੰ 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 ਪੰਜ ਪੰਜਾਹ ਦੇ ਵਿੱਚ।
ਬਿਲਕੁਲ, ਤੇਈ ਮਾਡਲ ਹੈ, ਪੈਟਰੋਲ ਦੀ ਕਾਰ ਹੈ, ਗੱਡੀ ਦੇ ਦਾਂਗੇ ਭਾਜੀ ਸਾਢੇ ਪੰਜ ਲੱਖ ਰੁਪਏ ਦੀ।
ਹਾਂਜੀ ਹਾਂਜੀ ਪੂਰੇ ਪੂਰੇ ਪੰਜ ਪੰਜਾਹ ਦਾ।
ਤੇਈ ਮਾਡਲ, ਰਜਿਸਟਰਡ ਚੌਵੀ, ਫਸਟ ਓਨਰ,
ਲੈ ਬਾਈ, ਸੋਲਾਂ ਸਤਾਰਾਂ ਮਾਡਲ ਦਾ ਇਹ ਰੇਟ ਮਿਲਦਾ ਮਾਰਕੀਟ ਤੋਂ, ਆਪਾਂ ਤੁਹਾਨੂੰ ਤੇਈ ਮਾਡਲ ਲਈ ਜਾਂਦੇ।
ਤੇਈ ਬਟੇ ਚੌਵੀ। ਭਾਜੀ ਇਹ ਦੋ ਹਜ਼ਾਰ ਇੱਕੀ ਮਾਡਲ ਆਰਟਿਗਾ ਹੈ, ਪੈਟਰੋਲ ਪਲੱਸ ਸੀ ਐਨ ਜੀ।
ਹਾਂ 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 ਓਕੇ,
ਗੱਡੀ ਭਾਜੀ ਦੇ ਦਾਂਗੇ ਅੱਠ ਲੱਖ ਰੁਪਏ ਦੀ।
ਅੱਠ ਲੱਖ ਰੁਪਏ ਦੀ।
ਇਹ ਹੁਣ ਵੀ ਆਪਾਂ ਕਹਿੰਦੇ ਆ ਵੀ ਪੇਪਰ ਦੀ ਤੇ ਐਕਸੀਡੈਂਟ ਦੀ ਫੁੱਲ ਗਾਰੰਟੀ ਹੈ।
ਹੂੰ
ਜੇ ਤੁਹਾਨੂੰ ਬਾਅਦ ਚੋਂ ਵੀ ਕੋਈ ਕਹਿੰਦਾ ਵੀ ਗੱਡੀ ਤੁਹਾਡੀ ਲੱਗੀ ਹੋਈ ਹੈ, ਐਕਸੀਡੈਂਟ ਹੈ, ਗੋਡਾ, ਪਿੱਲਰ ਜਾਂ ਕੋਈ ਪੀਸ ਚੇਂਜ ਹੈ, ਗੱਡੀ ਖੜਾ ਜਾਓ ਭਾਜੀ, ਪੈਸੇ ਆਪਣੇ ਵਾਪਸ।
ਹਾਂ ਹਾਂ ਹਾਂਜੀ ਬਈ ਮਿੱਤਰੋ, ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਬਈ A one motors ਤੇ ਖੜੇ ਆਪਾਂ ਮਣੀ ਮਾਜਰੇ ਚੰਡੀਗੜ੍ਹ, ਜਿੱਥੇ ਕਾਰਾਂ ਦੀ ਮਾਰਕੀਟ ਲੱਗਦੀ ਹੁੰਦੀ। ਤੁਸੀਂ ਦੇਖ ਰਹੇ ਹੋ ਬਈ ਹਨਾ, ਕਾਰਾਂ ਮਤਲਬ ਗੱਲ ਕਰਾਂ ਉਰੇ ਲਗਭਗ ਚਾਰ ਪੰਜ ਸੌ ਤੋਂ ਪਲੱਸ ਤਾਂ ਕਾਰ ਹੁੰਦੀ ਹੁੰਦੀ ਹੈ ਨਾ ਵੀਰੇ।
ਬਿਲਕੁਲ ਭਾਜੀ, ਅੱਜ ਤਾਂ ਜਗ੍ਹਾ ਹੀ ਨਹੀਂ ਮਿਲਦੀ ਕਿਤੇ ਖੜਨ ਨੂੰ ਵੀ।
ਅੱਗੇ ਅਸੀਂ ਉਰੇ ਗੱਡੀ ਖੜਾ ਦਿੰਦੇ ਸੀਗੇ, ਪਰ ਬਾਈ ਕਹਿੰਦਾ ਜੀ ਤੁਸੀਂ ਉਧਰ ਪਾਰਕਿੰਗ ਹੈ, ਉਧਰ ਲੈ ਕੇ ਆਓ ਗੱਡੀ ਬਈ ਹਨਾ।
ਹਾਂ, ਪਾਰਕਿੰਗ 'ਚ ਲਾਓ ਅੱਜ। ਹਾਂਜੀ ਹਾਂਜੀ ਹਾਂਜੀ,
ਤੇ ਪਰ ਬਈ ਅੱਜ ਤੁਹਾਨੂੰ ਗੱਲ ਕਰਾਂ ਵੀ ਲਗਭਗ ਵੀਹ ਪੱਚੀ ਕਾਰਾਂ ਦਿਖਾਊਂਗਾ ਤੇ ਸਾਰੀਆਂ ਨਵੇਂ ਵਰਗੀ ਕੰਡੀਸ਼ਨ ਦੀਆਂ।
ਬਿਲਕੁਲ
ਜਿਵੇਂ ਬਾਈ ਅੱਗੇ ਕਹਿੰਦਾ ਵੀ ਯਾਰ ਪੇਪਰ ਉੱਪਰਾਂ ਦੀ ਤੇ ਐਕਸੀਡੈਂਟਲ ਸਾਡੀ ਫੁੱਲ ਗਾਰੰਟੀ ਰਹਿੰਦੀ ਹੈ ਹਨਾ ਬਾਈ।
ਫੁੱਲ ਗਾਰੰਟੀ ਵੀਰੇ। ਇਹ ਹੁਣ ਵੀ ਆਪਾਂ ਕਹਿੰਦੇ ਆ ਵੀ ਪੇਪਰ ਦੀ ਤੇ ਐਕਸੀਡੈਂਟ ਦੀ ਫੁੱਲ ਗਾਰੰਟੀ ਹੈ।
ਹੂੰ
ਜੇ ਤੁਹਾਨੂੰ ਬਾਅਦ ਚੋਂ ਵੀ ਕੋਈ ਕਹਿੰਦਾ ਵੀ ਗੱਡੀ ਤੁਹਾਡੀ ਲੱਗੀ ਹੋਈ ਹੈ, ਐਕਸੀਡੈਂਟ ਹੈ, ਗੋਡਾ, ਪਿੱਲਰ ਜਾਂ ਕੋਈ ਪੀਸ ਚੇਂਜ ਹੈ, ਗੱਡੀ ਖੜਾ ਜਾਓ ਭਾਜੀ, ਪੈਸੇ ਆਪਣੇ ਵਾਪਸ ਲੈ ਜਾਓ।
ਹਾਂ ਹਾਂ ਤੇ ਪਹਿਲੀ ਆਪਾਂ ਗੱਲ ਕਰੀਏ ਬਲੈਰੋ ਕਾਰ ਦੀ ਬਾਈ, ਆਹ ਆ ਗਈ ਆਪਣੇ ਲਵੇ, ਬਹੁਤ ਸੋਹਣੀ ਕਾਰ ਆ। ਜਦੋਂ ਬਲੈਰੋ ਦੀ ਗੱਲ ਕਰੀਏ ਵੀ ਰਫ ਐਂਡ ਟਫ ਗੱਡੀ ਹੁੰਦੀ ਹੈ ਨਾ ਬਾਈ। ਇਹ ਕਿਹੜਾ ਮਾਡਲ ਕਾਰ ਆਪਣੇ ਲਈ?
ਬਿਲਕੁਲ ਭਾਜੀ ਬਿਲਕੁਲ, ਝੋਟਾ ਕਾਰ ਹੈ ਭਾਜੀ, ਦੋ ਹਜ਼ਾਰ ਉੱਨੀ ਮਾਡਲ ਹੈ, ਫਸਟ ਓਨਰ ਦੀ ਕਾਰ ਹੈ।
ਹਾਂ ਹਾਂ ਠੀਕ ਹੈ,
ਇਹ ਗੱਡੀ ਭਾਜੀ ਆਪਾਂ ਲਾਸਟ ਦੇਣੀ ਹੈ ਸਾਢੇ ਛੇ ਲੱਖ ਰੁਪਏ ਦੀ।
ਛੇ ਪੰਜਾਹ ਦੇ ਵਿੱਚ।
ਨਵੇਂ ਵਰਗੀ ਕਾਰ ਹੈ, ਟਾਇਰ ਤੋਂ ਲੈ ਕੇ ਸੀਟ ਕਵਰ ਤੱਕ ਕੋਈ ਕੰਮ ਨਹੀਂ ਕਰਾਉਣਾ, ਸਿਰਫ ਆਪਣੀ ਛੋਟੀ ਜਿਹੀ ਇੱਕ ਸਰਵਿਸ ਕਰਾ ਲਿਓ, ਉਹ ਵੀ ਆਪਣੇ ਰਿਕਾਰਡ ਵਾਸਤੇ, ਬਾਕੀ ਹੋਰ ਕੁਝ ਨਹੀਂ ਕਰਾਉਣ ਦੀ ਲੋੜ ਹੈ।
ਹਾਂ ਹਾਂ ਠੀਕ ਹੈ ਬਾਈ, ਠੀਕ ਹੈ ਬਾਈ। ਉਹ ਐਂ ਹੁੰਦਾ ਵੀ ਯਾਰ ਆਪਦੇ ਆਪਦੀ ਸੈਟੀਸਫੈਕਸ਼ਨ ਹੋ ਜਾਂਦੀ ਆ।
ਹਾਂ ਬਿਲਕੁਲ ਭਾਜੀ, ਸ਼ੌਂਕ ਨੂੰ ਤਾਂ ਵੈਸੇ ਜੋ ਮਰਜ਼ੀ ਕਰਾਈ ਜਾਓ ਭਾਜੀ, ਹੈਨਾ, ਪਰ ਗੱਡੀ 'ਚ ਵੈਸੇ ਕੋਈ ਪੈਸਾ ਲੱਗਣ ਵਾਲਾ ਹੈ ਨਹੀਂ।
ਹਾਂ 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 ਠੀਕ ਹੈ ਬਾਈ। ਤੇ ਅਗਲੀ ਆ ਗਈ ਆਪਣੇ ਲਈ ਆਹ ਫੋਰਚੂਨਰ ਚੌਵੀ ਚੌਵੀ ਨੰਬਰ।
ਫੋਰਚੂਨਰ ਭਾਜੀ, ਬਿਲਕੁਲ ਭਾਜੀ, ਇਹ ਫੋਰਚੂਨਰ ਚੰਡੀਗੜ੍ਹ ਦਾ ਨੰਬਰ ਹੈ, ਫਸਟ ਓਨਰ ਗੱਡੀ ਹੈ ਭਾਜੀ, ਆਟੋਮੈਟਿਕ ਹੈ ਭਾਜੀ।
ਇਹ ਕਿਹੜਾ ਮਾਡਲ ਹੈ? ਹਾਂਜੀ, ਮੈਨੂਅਲ ਆਟੋ। ਹਾਂ ਹਾਂ
ਇਹ ਗੱਡੀ ਭਾਜੀ ਲਾਸਟ ਦੇਣੀ ਆਪਾਂ ਨੇ ਸਾਢੇ ਗਿਆਰਾਂ ਲੱਖ ਰੁਪਏ ਦੀ, ਚੌਦਾਂ ਮਾਡਲ, ਦਸੰਬਰ ਦੀ ਕਾਰ ਹੈ ਭਾਜੀ।
ਚੌਦਾਂ ਮਾਡਲ ਗਿਆਰਾਂ। ਅੱਛਾ, ਓਨਰ ਫਸਟ ਹੈ ਇਹ।
ਹਾਂਜੀ ਭਾਜੀ, ਫਸਟ ਓਨਰ, ਆਟੋਮੈਟਿਕ ਹੈ ਭਾਜੀ।
ਰੇਟ ਕੁਛ ਨਹੀਂ ਰੱਖਿਆ ਹੈ।
ਭਾਜੀ ਦੇ ਦੇਣੀ ਆਪਾਂ ਨੇ।
ਤੇ ਬਾਈ ਮਿੱਤਰੋ ਰੇਟ ਦੇਖੋ, ਮਾਡਲ ਦੋ ਹਜ਼ਾਰ ਚੌਦਾਂ ਦੇ ਰੇਟ
ਦੋ ਹਜ਼ਾਰ ਚੌਦਾਂ ਦਸੰਬਰ ਦਾ ਮਾਡਲ ਹੈ ਤੇ ਆਪਾਂ ਗੱਡੀ ਦੇਣੀ ਹੈ ਸਾਢੇ ਗਿਆਰਾਂ ਲੱਖ ਰੁਪਏ ਦੀ।
ਸਾਢੇ ਗਿਆਰਾਂ ਲੱਖ ਰੁਪਏ ਦੀ, ਲੋਕਲ ਨੰਬਰ ਦੀ ਕਾਰ ਨਾਲੇ ਪੇਡ ਨੰਬਰ ਲੱਗਾ।
ਬਿਲਕੁਲ ਸਰ।
ਆ ਗਈ ਸਕੋਰਪੀਓ। ਆ ਮੈਨੂੰ ਆਹ ਕਲਰ ਦੇ ਸਕੋਰਪੀਓ ਬੜੀ ਦਿਖ ਰਹੇ ਨੇ ਐਤਕੀ, ਪਤਾ ਨਹੀਂ ਕੀ ਚੱਕਰ ਹੈ।
ਭਾਜੀ ਇਹ ਸਕੋਰਪੀਓ ਤਾਂ ਸਾਰਿਆਂ ਕੋਲ ਖੜੀ ਹੈ, ਇਹ ਜਿਹੜੀ ਸਕੋਰਪੀਓ ਪੂਰੇ ਬਾਜ਼ਾਰ 'ਚ ਇੱਕੋ ਹੀ ਮਿਲਣੀ ਹੈ, ਕਿਉਂਕਿ ਇਹ ਹੈ ਫੋਰ ਬਾਈ ਫੋਰ।
ਹਾਂ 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 ਅੱਛਾ ਠੀਕ ਹੈ।
ਹਾਂਜੀ ਭਾਜੀ, ਇਹ ਫੋਰ ਬਾਈ ਫੋਰ ਹੈ, ਪੰਦਰਾਂ ਮਾਡਲ ਦੀ ਗੱਡੀ ਹੈ ਭਾਜੀ।
ਹੂੰ ਹੂੰ ਹੂੰ
ਇਹ ਗੱਡੀ ਭਾਜੀ ਆਪਾਂ ਨੇ ਲਾਸਟ ਦੇਣੀ ਹੈ ਸਾਢੇ ਛੇ ਲੱਖ ਰੁਪਏ ਦੀ।
ਪੰਦਰਾਂ
ਪੰਦਰਾਂ ਮਾਡਲ, ਅਲੋਏ ਵੀਲ, ਟਾਇਰ ਸਾਰਾ ਕੁਝ ਪਿਆ ਹੋਇਆ, ਸਕਰੀਨ ਲੱਗੀ ਹੋਈ ਹੈ, ਕੰਮ ਕੋਈ ਨਹੀਂ ਕਰਾਣਾ।
ਪੰਦਰਾਂ ਮਾਡਲ ਸਾਢੇ ਛੇ ਲੱਖ ਰੁਪਏ ਦੀ ਸਕੋਰਪੀਓ ਬਾਈ।
ਇਹ ਰੇਟ ਕਿਤੇ ਮਿਲ ਸਕਦੇ ਨੇ ਬਾਈ, ਨਾਲੇ ਤਿਆਰ ਹੋਈ ਹੋਈ ਹੈ।
ਭਾਜੀ ਇੱਕ ਵਾਰ ਵੀ ਪਿੱਛੇ ਦੀਆਂ ਲਾਈਟਾਂ ਚੈੱਕ ਕਰਾਓ, ਆਫਟਰ ਮਾਰਕੀਟ ਲੱਗੀਆਂ ਹੋਈਆਂ ਲਾਈਟਾਂ, ਠੀਕ ਹੈ।
ਠੀਕ ਹੈ।
ਟਾਇਰ ਅਲੋਏ ਆਫਟਰ ਮਾਰਕੀਟ ਹੈ, ਟਾਇਰ ਮੈਂ ਕਹਿ ਰਿਹਾ ਹੰਡਰਡ ਪਰਸੈਂਟ ਖੜਾ ਹੈ ਭਾਜੀ ਟਾਇਰ, ਇੰਨਾ ਕੁਝ ਵੀ ਨਹੀਂ ਕਰਾਣਾ ਭਾਜੀ।
ਹੂੰ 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 ਬਾਈ ਸਾਰਾ ਕੁਝ ਓਕੇ ਆ, ਕੁਝ ਨਹੀਂ ਕਰਾਉਣਾ ਮੇਰੇ ਹਿਸਾਬ ਨਾਲ।
ਨਾਲੇ ਪੀਵੀ ਪੈਂਹਠ ਮੋਹਾਲੀ ਦਾ ਨੰਬਰ, ਫਸਟ ਓਨਰ ਗੱਡੀ, ਬਹੁਤ ਪਿਆਰਾ ਕਲਰ ਹੈ ਭਾਜੀ।
ਹੂੰ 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 ਕਲਰ ਵੀ ਬੜਾ ਪਿਆਰਾ ਕਰਦਾ ਆ।
ਲੈ ਆਓ ਗੱਡੀ, ਨਾਮ ਕਰਾਓ, ਪੰਜਾਬ ਚੋਂ ਲੈ ਆਓ, ਜਿੱਧਰ ਮਰਜ਼ੀ ਲਓ, ਫੋਰ ਬਾਈ ਫੋਰ ਹੈ ਨਾਲੇ।
ਜੇ ਮੈਨੂੰ ਬਲੈਕ ਤੋਂ ਬਾਅਦ ਕਾਰ ਸੋਹਣੀ ਲੱਗਦੀ ਤਾਂ ਆਹ ਸੋਹਣੀ ਲੱਗਦੀ ਆ।
ਬਿਲਕੁਲ ਭਾਜੀ, ਬਿਲਕੁਲ, ਹਾਂਜੀ ਸਰ।
ਲੈ ਵੀ ਹਨਾ, ਤੇ ਇਹ ਕਾਰ ਆ ਬਾਈ। ਤੇ ਅਗਲੀ ਕਾਰ ਆ ਗਈ ਆਪਣੇ ਲਵੇ ਕਰੇਟਾ।
ਅਗਲੀ ਭਾਜੀ ਆ ਗਈ ਦੋ ਹਜ਼ਾਰ ਬਾਈ ਮਾਡਲ ਕਰੇਟਾ ਹੈ ਭਾਜੀ।
ਹਾਂ ਹਾਂ ਹਾਂ
ਇਹ ਭਾਜੀ ਫਸਟ ਓਨਰ ਕਾਰ ਹੈ।
ਹਾਂ ਹਾਂ ਹਾਂ
ਲੋਕੀ ਲੱਭਦੇ ਆ ਡੀਜ਼ਲ ਗੱਡੀਆਂ, ਮਿਲਦੀ ਨਹੀਂ ਹੈ। ਇਹ ਡੀਜ਼ਲ ਦੋ ਹਜ਼ਾਰ ਬਾਈ ਹੈ ਭਾਜੀ, ਜਿਹੜੀ ਲਾਸਟ 'ਚ ਆਈ ਹੈ ਨਾ, ਉਹ ਵਾਲੀ ਡੀਜ਼ਲ ਕਾਰ ਹੈ।
ਅੱਛਾ, ਹਾਂ ਹਾਂ ਬਾ ਐਂਡ ਵਾਲੀ ਇਹੀ ਦਿੱਤੀ ਆਪਾਂ ਨੂੰ।
ਬਿਲਕੁਲ ਭਾਜੀ, ਸੱਠ ਹਜ਼ਾਰ ਵਿਦ ਰਿਕਾਰਡ ਚੱਲੀ ਹੈ, ਫੁੱਲ ਇੰਸ਼ੋਰੈਂਸ ਹੈ, ਪੁਸ਼ ਬਟਨ ਸਟਾਰਟ, ਸਨਰੂਫ ਵੱਡੇ ਵਾਲਾ ਲੱਗਿਆ ਹੈ ਭਾਜੀ।
ਹਾਂਜੀ, ਓਕੇ,
ਇਹਦੀ ਡਿਮਾਂਡ ਮੁੰਨ ਨੂੰ ਛੱਡੋ, ਆਪਾਂ ਨੇ ਗੱਡੀ ਦੇਣੀ ਹੈ ਲਾਸਟ ਤੇ ਸਾਢੇ ਬਾਰਾਂ ਲੱਖ ਰੁਪਏ ਦੀ।
ਬਾਰਾਂ ਪੰਜਾਹ ਦੇ ਵਿੱਚ।
ਹਾਂਜੀ
ਲੈ ਬਾਈ, ਜਿਹੜੀ ਮਾਰਕੀਟ 'ਚ ਮਿਲਦੀ ਨਹੀਂ ਆਪਣੇ ਲਵੇ ਖੜੀ ਆ ਸਾਢੇ ਬਾਰਾਂ ਲੱਖ ਰੁਪਈਆਂ ਦੇ ਵਿੱਚ। ਨੰਬਰ ਵੀ ਬਹੁਤ ਸੋਹਣਾ ਕਾਰ ਦਾ ਆਹ ਵੀਰੇ।
ਬਿਲਕੁਲ। ਸਿਆਜ਼ ਹੈ, ਦੋ ਹਜ਼ਾਰ ਸਤਾਰਾਂ ਮਾਡਲ ਡੀਜ਼ਲ ਦੀ ਕਾਰ ਹੈ ਭਾਜੀ।
ਹਾਂਜੀ,
ਇਹ ਗੱਡੀ ਲਾਸਟ ਤੇ ਦੇ ਦਾਂਗੇ ਭਾਜੀ ਚਾਰ ਲੱਖ ਰੁਪਏ ਦੀ।
ਪੂਰੇ ਪੂਰੇ ਚਾਰ ਲੱਖ ਰੁਪਈਆਂ ਦੇ।
ਚਾਰ ਲੱਖ ਰੁਪਏ ਦੀ ਗੱਡੀ, ਡੀਜ਼ਲ ਦੀ ਕਾਰ ਹੈ, ਫਸਟ ਓਨਰ ਕਾਰ ਹੈ ਭਾਜੀ,
ਸਤਾਰਾਂ ਮਾਡਲ ਬਾਈ, ਚਾਰ ਲੱਖ ਰੁਪਈਆਂ ਦੇ ਵਿੱਚ ਕਾਰ ਮਿਲ ਰਹੀ ਹੈ ਤੁਹਾਨੂੰ, ਤੇ ਵਧੀਆ ਕਾਰ ਹੈ ਯਾਰ।
ਸਿਆਜ਼। ਹਾਂਜੀ ਬਿਲਕੁਲ।
ਤੇ ਆ ਆ ਗਈ ਆਪਣੀ।
ਆਈ ਟਵੰਟੀ, ਆਈ ਟਵੰਟੀ ਭਾਜੀ ਪੈਟਰੋਲ ਦੀ ਕਾਰ ਹੈ, ਵੀਹ ਮਾਡਲ ਹੈ, ਫਸਟ ਓਨਰ ਕਾਰ ਹੈ।
ਹਾਂਜੀ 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 ਓਕੇ।
ਇਹ ਭਾਜੀ ਗੱਡੀ ਲਾਸਟ ਦੇ ਦਾਂਗੇ ਆਪਾਂ ਸਾਢੇ ਪੰਜ ਲੱਖ ਰੁਪਏ ਦੀ।
ਹੂੰ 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 ਪੰਜ ਪੰਜਾਹ ਦੇ ਵਿੱਚ।
ਬਿਲਕੁਲ ਭਾਜੀ।
ਲਈ ਬਈ ਮਿੱਤਰੋ, ਕਾਰ ਚੈੱਕ ਕਰਦੇ, ਕਲਰ ਬੜਾ ਸੋਹਣਾ, ਸਾਢੇ ਪੰਜ ਲੱਖ ਤੁਹਾਨੂੰ ਕਾਰ ਮਿਲ ਜਾਣੀ ਹੈ, ਵੀਹ ਮਾਡਲ, ਉੱਚਾ ਮਾਡਲ ਤੇ ਰੇਟ ਘੱਟ ਬਈ ਹਨਾ।
ਠੀਕ ਹੈ ਭਾਜੀ, ਦੋ ਹਜ਼ਾਰ ਸੋਲਾਂ ਮਾਡਲ ਹੈ, ਆਟੋਮੈਟਿਕ ਹੈ, ਫਸਟ ਓਨਰ ਕਾਰ ਹੈ, ਫੁੱਲ ਇੰਸ਼ੋਰੈਂਸ ਹੈ ਭਾਜੀ।
ਇਹ ਇਹ ਕਿਹੜੇ ਮਾਡਲ ਕਾਰ ਆਈ? ਹਾਂਜੀ, ਹਾਂ ਹਾਂ ਠੀਕ ਹੈ। ਹਾਂ ਹਾਂ ਹਾਂ
ਇਹ ਗੱਡੀ ਲਾਸਟ ਦੇ ਦਾਂਗੇ ਆਪਾਂ ਸਾਢੇ ਛੇ ਲੱਖ ਰੁਪਏ ਦੀ।
ਛੇ ਪੰਜਾਹ ਦੇ ਵਿੱਚ।
ਹਾਂਜੀ ਭਾਜੀ।
ਤੇ ਵੀ ਰੇਟ ਵਾਕਈ ਸਸਤੇ ਨੇ, ਜਿੱਦਾਂ ਆਪਾਂ ਕਹਿੰਦੇ ਹੁੰਦੇ ਆ ਵੀ ਹਨਾ ਮਣੀ ਮਾਜਰੇ ਯਾਰ ਵੀ ਸਸਤੀਆਂ ਕਾਰਾਂ ਮਿਲਦੀਆਂ ਨੇ, ਸਸਤੀਆਂ ਕਾਰਾਂ ਮਿਲਦੀਆਂ ਨੇ ਔਰ ਵਧੀਆ ਮਿਲਦੀਆਂ ਨੇ, ਉਹੀ ਗੱਲ ਹੈ।
ਭਾਜੀ ਇਹ ਉਹ ਵਾਲਾ ਮਾਲ ਨਹੀਂ ਹੈ ਵੀ ਲੈ ਆਓ ਤੇ ਹਰਿਆਣਾ ਤੋਂ ਲਿਆ ਕੇ ਵੇਚ ਦੋ, ਕੂੜਾ ਕਬਾੜ, ਉਹ ਨਹੀਂ ਹੈ।
ਹਾਂ, ਇਹ ਤਾਂ ਲੋਕਲ ਨੰਬਰ ਹੈ।
ਲੋਕਲ ਨੰਬਰ ਦੀ ਕਾਰਾਂ ਭਾਜੀ, ਨਵੇਂ ਵਰਗੀ ਕਾਰ ਹੈ, ਐ ਨਹੀਂ ਹੈ ਵੀ ਕੂੜਾ ਕਬਾੜ ਵੇਚਦੇ ਆ ਨਾ, ਗਰੰਟੀ ਵਾਲੀ ਕਾਰਾਂ ਹੈ ਭਾਜੀ ਆਪਣੇ।
ਹਾਂ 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 ਸਹੀ ਹੈ। ਹੂੰ ਠੀਕ ਹੈ ਵੀਰੇ।
ਹਾਂਜੀ।
ਲਓ ਜੀ, ਵਧੀਆ ਕਾਰ ਹੈ। ਅਗਲੀ ਆ ਇਹ।
ਇਹ ਭਾਜੀ ਨਿਸਾਨ ਦੀ ਮਾਈਕਰਾ ਹੈ, ਪੈਟਰੋਲ ਦੋ ਹਜ਼ਾਰ ਚੌਦਾਂ ਮਾਡਲ, ਗੱਡੀ ਦੇ ਦਾਂਗੇ ਇੱਕ ਲੱਖ ਪਚੱਤਰ ਹਜ਼ਾਰ ਰੁਪਏ ਦੀ ਪੈਟਰੋਲ ਦੀ।
ਹਾਂਜੀ ਹਾਂ। ਹੂੰ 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 ਪੌਣੇ ਦੋ ਲੱਖ ਰੁਪਏ। ਲਓ ਜੀ, ਛੋਟੀ ਡੀਲ ਆ ਗਈ ਆਪਣੇ ਲਵੇ ਹਨਾ।
ਹਾਂਜੀ।
ਤੇ ਅਗਲੀ ਆਪਾਂ ਤੁਹਾਨੂੰ ਆ ਬਲੈਨੋ ਦਿਖਾਉਂਦੇ ਆ, ਆ ਜਾਓ ਅੱਗੇ।
ਬਲੈਨੋ ਦਿਖਾ ਦਿੰਦੇ, ਪੰਜਾਬ ਦਾ ਨੰਬਰ ਭਾਜੀ।
ਹਾਂਜੀ ਹਾਂਜੀ
ਗੱਡੀ ਦੇਖੋ ਇੱਕ ਵਾਰ, ਤੇਈ ਮਾਡਲ ਹੈ ਭਾਜੀ,
ਕਿਹੜਾ ਮਾਡਲ ਕਾਰ ਹੈ? ਹਾਂਜੀ ਹਾਂਜੀ
ਤੇਈ ਮਾਡਲ ਹੈ, ਪੈਟਰੋਲ ਦੀ ਕਾਰ ਹੈ।
ਹਾਂਜੀ ਹਾਂਜੀ
ਗੱਡੀ ਦੇ ਦਾਂਗੇ ਭਾਜੀ ਸਾਢੇ ਪੰਜ ਲੱਖ ਰੁਪਏ ਦੀ।
ਪੂਰੇ ਪੂਰੇ ਪੰਜ ਪੰਜਾਹ ਦਾ।
ਤੇਈ ਮਾਡਲ, ਰਜਿਸਟਰਡ ਚੌਵੀ, ਫਸਟ ਓਨਰ,
ਲੈ ਬਾਈ, ਸੋਲਾਂ ਸਤਾਰਾਂ ਮਾਡਲ ਦਾ ਇਹ ਰੇਟ ਮਿਲਦਾ ਮਾਰਕੀਟ ਤੋਂ, ਆਪਾਂ ਤੁਹਾਨੂੰ ਤੇਈ ਮਾਡਲ ਲਈ ਜਾਂਦੇ ਆ।
ਤੇਈ ਬਟੇ ਚੌਵੀ।
ਚੱਕਰ ਕੀ ਹੈ?
ਹਾਂਜੀ, ਚੱਕਰ ਕੁਛ ਨਹੀਂ ਹੈ ਭਾਜੀ, ਬਸ ਦੇਣੀ ਹੈ, ਆਫਰ ਦਿੱਤੇ ਹੋਏ ਆ ਆਪਾਂ ਨੇ।
ਚੱਕਰ ਕੀ ਹੈ? ਬਸ ਠੀਕ ਹੈ। ਆਫਰ ਪੰਜਾਬ ਨੰਬਰ ਦੀ ਕਾਰ ਆ ਬਈ ਹਨਾ, ਕਾਰ ਸੋਹਣੀ ਆ।
ਬਿਲਕੁਲ ਸਰ।
ਤੇ ਆ ਆ ਗਈ ਆਪਣੀ ਸਵਿਫਟ ਕਾਰ, ਕਿਹੜਾ ਮਾਡਲ ਹੈ?
ਹਾਂਜੀ। ਸਵਿਫਟ ਦੋ ਹਜ਼ਾਰ ਸਤਾਰਾਂ ਹੈ ਭਾਜੀ, ਵੀ ਡੀ I diesel ਹੈ।
ਹਾਂਜੀ। ਹੂੰ ਹੂੰ ਹੂੰ
ਗੱਡੀ ਦੇਖੋ ਤੁਸੀਂ ਇੱਕ ਵਾਰ ਭਾਜੀ, alloy tyre, after ਮਾਰਕੀਟ ਸੀਟ ਕਵਰ ਵਗੈਰਾ ਸਾਰਾ ਕੁਝ ਲੱਗਿਆ ਹੋਇਆ।
ਕਾਰ ਬਹੁਤ ਸੋਹਣੀ ਆ। ਹਾਂਜੀ ਹਾਂਜੀ
ਗੱਡੀ ਭਾਜੀ ਲਾਸਟ ਦੇ ਦਾਂਗੇ ਸਾਢੇ ਚਾਰ ਲੱਖ ਰੁਪਏ ਦੀ,
ਚਾਰ ਪੰਜਾਹ ਦੇ ਵਿੱਚ, ਸਤਾਰਾਂ ਮਾਡਲ, ਸਤਾਰਾਂ ਮਾਡਲ ਸਾਢੇ ਚਾਰ ਲੱਖ ਰੁਪਈਆਂ ਦੇ ਵਿੱਚ ਬਈ ਕਾਰ ਹਨਾ।
ਸਤਾਰਾਂ ਮਾਡਲ।
ਤੇ ਆ ਗਈ ਡਿਜ਼ਾਇਰ, ਜੇ ਕੋਈ ਡਿਜ਼ਾਇਰ ਮੰਗਦਾ, ਇਹ ਕਿਹੜਾ ਮਾਡਲ ਹੈ?
ਨਾਲੇ ਭਾਜੀ ਇਹ ਅਠਾਰਾਂ ਮਾਡਲ ਹੈ ਭਾਜੀ, ਗੱਡੀ ਦੇ ਦਾਂਗੇ ਚਾਰ ਲੱਖ ਅੱਸੀ ਹਜ਼ਾਰ ਰੁਪਏ ਦੀ।
ਹਾਂਜੀ, ਚਾਰ ਅੱਸੀ ਦੇ ਵਿੱਚ। ਲੈ ਬਾਈ,
ਅਠਾਰਾਂ ਮਾਡਲ ਡੀਜ਼ਲ ਦੀ ਕਾਰ ਹੈ, V D I, ਲੋਕਲ ਨੰਬਰ ਦੀ ਕਾਰ ਹੈ, ਪੰਚਕੂਲਾ ਦਾ ਨੰਬਰ ਹੈ ਭਾਜੀ।
local number ਤੁਹਾਡਾ ਪੰਚਕੂਲੇ ਦਾ ਹੀ ਹੈ? ਹਾਂ ਹਾਂ, ਲੋਕਲ ਨੰਬਰ ਦੀ ਬਾਈ।
ਫਸਟ ਓਨਰ ਕਾਰ ਹੈ, ਰਿਕਾਰਡ ਦੇ ਨਾਲ ਚੱਲੀ ਚੁਰਾਸੀ ਹਜ਼ਾਰ।
ਲਓ ਵੀ ਰੇਟ ਕੁਛ ਨਹੀਂ ਹੈਗੇ ਅੱਜ ਦੀ ਗੱਲ ਕਰਾਂ ਮਾਰਕੀਟ ਦੇ ਵਿੱਚ ਬਾਈ, ਬਹੁਤ ਜਾਇਜ਼ ਰੇਟਾਂ 'ਚ। ਅੱਛਾ, ਲੋਨ ਦੀ ਫੈਸਿਲਿਟੀ ਹੈ ਆਪਣੇ ਕੋਲ?
ਬਿਲਕੁਲ ਭਾਜੀ।
ਕਿੰਨੇ ਕੁ ਤੱਕ ਦਾ ਲੋਨ ਕਰਾਉਣਾ?
ਭਾਜੀ ਲੋਨ ਤੁਸੀਂ ਜਿੰਨਾ ਕਹੋਗੇ ਉਨਾ ਕਰਾ ਦਾਂਗੇ, ਪਰ ਸਿਬਲ ਤੁਹਾਡਾ ਵਧੀਆ ਹੋਣਾ ਚਾਹੀਦਾ।
ਹਾਂ ਹਾਂ,
ਜੇ ਸਿਬਲ ਖਰਾਬ ਹੋਇਆ ਫਿਰ ਲੋਨ ਹੋਣਾ ਨਹੀਂ ਹੈ।
ਫੇਰ ਲੋਨ ਨਹੀਂ ਹੁੰਦਾ।
ਫਿਰ ਤੁਸੀਂ ਆਪਣਾ ਕਿਤੋਂ ਨਾ ਕਿਤੋਂ ਅਰੇਂਜ ਕਰਕੇ ਆਪਣੀ ਗੱਡੀ ਲੈ ਜਾਓ, ਗੱਡੀ ਰੇਟ ਸਿਰ ਦੇਵਾਂਗੇ।
ਠੀਕ ਹੈ। ਆਹਾ
ਭਾਜੀ ਇਹ ਦੋ ਹਜ਼ਾਰ ਇੱਕੀ ਮਾਡਲ ਆਰਟਿਗਾ ਹੈ, ਪੈਟਰੋਲ ਪਲੱਸ ਸੀ ਐਨ ਜੀ।
ਹਾਂ ਹਾਂ ਹਾਂ, ਓਕੇ,
ਗੱਡੀ ਭਾਜੀ ਦੇ ਦਾਂਗੇ ਅੱਠ ਲੱਖ ਰੁਪਏ ਦੀ, ਪੈਟਰੋਲ ਪਲੱਸ ਸੀ ਐਨ ਜੀ, ਇੱਕੀ ਮਾਡਲ।
ਅੱਠ ਲੱਖ ਰੁਪਈਆਂ ਦੇ ਵਿੱਚ ਬਾਈ, ਇੱਕੀ ਮਾਡਲ, ਲੋਕਲ ਨੰਬਰ, ਅੱਠ ਲੱਖ ਰੁਪਈਆਂ ਦੀ ਕਾਰ ਹੈ ਬਾਈ ਹਨਾ।
ਬਿਲਕੁਲ ਜੀ,
ਪੂਰੇ ਅੱਠ ਪਚੱਤਰ ਪਾਇਆ ਹੈ, ਪਚੱਤਰ ਹਜ਼ਾਰ ਦਾ ਡਿਸਕਾਊਂਟ।
ਡਿਸਕਾਊਂਟ।
ਠੀਕ ਹੈ ਜੀ। ਤੇ ਆਹ ਬਰੇਜ਼ਾ ਆ ਗਈ ਆਪਣਾ, ਕਿਹੜਾ ਮਾਡਲ ਹੈ?
ਬਰੇਜ਼ਾ ਭਾਜੀ ਡੀਜ਼ਲ ਹੈ, ਟੌਪ ਵਾਲਾ ਮਾਡਲ ਹੈ, Z D I, ਦੋ ਹਜ਼ਾਰ ਅਠਾਰਾਂ ਮਾਡਲ ਹੈ, ਫਸਟ ਓਨਰ ਗੱਡੀ ਹੈ, ਅੱਸੀ ਹਜ਼ਾਰ ਵਿਦ ਰਿਕਾਰਡ ਚੱਲੀ ਹੋਈ ਹੈ।
ਹਾਂਜੀ, ਹੂੰ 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 ਓਕੇ, ਹੂੰ ਹੂੰ ਹੂੰ
ਗੱਡੀ 'ਚ ਕੋਈ ਕੰਮ ਨਹੀਂ ਕਰਾਣਾ, ਨੋ ਸਾਊਂਡ ਵਾਲੀ ਗੱਡੀ ਹੈ ਭਾਜੀ, ਜ਼ੀਰੋ ਸਾਊਂਡ ਹੈ।
ਠੀਕ ਹੈ,
ਗੱਡੀ ਦੇ ਦਾਂਗੇ ਭਾਜੀ ਇਹ ਲਾਸਟ ਛੇ ਸਵਾ ਛੇ ਲੱਖ ਰੁਪਏ ਦੀ,
ਸਵਾ ਛੇ ਲੱਖ ਰੁਪਈਆਂ ਦੇ ਵਿੱਚ।
ਛੇ ਲੱਖ ਪੱਚੀ ਹਜ਼ਾਰ ਦੀ ਗੱਡੀ ਦੇਵਾਂਗੇ। ਮੌਕੇ ਤੇ ਜਿਹੜਾ ਪੰਜ ਸੱਤ ਹਜ਼ਾਰ ਰੁਪਏ ਜੋ ਵੀ ਹੋਏਗਾ ਮਾਨਤਾਨ ਜ਼ਰੂਰ ਕਰਾਂਗੇ ਭਾਜੀ,
ਹੂੰ, ਪੱਚੀ ਹਜ਼ਾਰ ਪਹਿਲਾਂ ਡਿਸਕਾਊਂਟ ਕਰਤਾ, ਪੰਜ ਸੱਤ ਹਜ਼ਾਰ ਹੋਰ ਕਰ ਦਾਂਗੇ।
ਕਰ ਦਾਂਗੇ ਮੌਕੇ ਤੇ।
ਠੀਕ ਹੈ ਬਾਈ, ਰੇਟ ਬਿਲਕੁਲ ਜਾਇਜ਼ ਦੇਤਾ ਤੁਹਾਨੂੰ, ਕਾਰ ਲੈ ਜਾਓ ਅੱਗੇ। ਅਗਲੀ ਆ ਗਈ ਸਕੋਰਪੀਓ ਆਪਣੇ ਲਵੇ, ਇਹ ਕਿਹੜਾ ਮਾਡਲ ਹੈ?
ਅਗਲੀ ਭਾਜੀ ਸਕੋਰਪੀਓ ਦੋ ਹਜ਼ਾਰ ਪੰਦਰਾਂ ਮਾਡਲ ਹੈ, ਸੋਲਾਂ ਰਜਿਸਟਰਡ ਹੈ।
ਹਾਂਜੀ, ਸੋਲਾਂ।
ਲੋਕੀ ਐਸ ਦਸ ਬਣਾਉਂਦੇ ਆ, ਕਨਵਰਟ ਕਰਦੇ ਆ, ਇਹ ਓਰੀਜਨਲ ਐਸ ਦਸ ਹੈ, ਆਫਟਰ ਮਾਰਕੀਟ ਅਲੋਏ ਟਾਇਰ ਪਵਾਇਆ ਹੋਇਆ।
ਹਾਂ ਹਾਂ, ਅੱਛਾ, ਹੂੰ ਹੂੰ
ਗੱਡੀ ਆ ਕੇ ਚੈੱਕ ਕਰੋ, ਫੇਰ ਲੈ ਕੇ ਜਾਓ ਗੱਡੀ।
ਠੀਕ ਹੈ।
ਓਰੀਜਨਲ ਸਾਰੀ ਗੱਡੀ ਓਰੀਜਨਲ, ਫਸਟ ਓਨਰ ਦੀ ਗੱਡੀ ਹੈ।
ਪੈਸੇ ਕਿੰਨੇ?
ਗੱਡੀ ਦੇ ਦਾਂਗੇ ਭਾਜੀ ਲਾਸਟ ਸੱਤ ਲੱਖ ਅੱਸੀ ਹਜ਼ਾਰ ਰੁਪਏ ਦੀ,
ਪੰਦਰਾਂ, ਚੌਦਾਂ ਵਟੇ ਪੰਦਰਾਂ, ਪੰਦਰਾਂ ਵਟੇ ਸੋਲਾਂ, ਪੰਦਰਾਂ ਵਟੇ ਸੋਲਾਂ ਬਾਈ।
ਪੰਦਰਾਂ ਬਟੇ ਸੋਲਾਂ।
ਰੇਟ ਵੀ ਕੁਛ ਨਹੀਂ ਹੈਗਾ, ਨੰਬਰ ਤੁਹਾਡਾ ਵਧੀਆ। ਇੱਕ ਐਚ ਆਰ ਇਹਦਾ ਅੰਬਾਲੇ ਦਾ ਨੰਬਰ ਕਿੱਥੇ ਹੈ?
ਅੰਬਾਲੇ ਦਾ ਨੰਬਰ ਹੈ ਭਾਜੀ, ਲੋਕਲ ਲੋਕਲ ਹੀ ਹੁੰਦਾ ਅੰਬਾਲਾ।
ਅੰਬਾਲੇ ਦਾ ਨੰਬਰ ਹੈ ਤੁਹਾਡਾ, ਆ ਤਾਂ ਨਾਲ ਹੀ ਹੈ।
ਬਿਲਕੁਲ ਸਰ।
ਤੇ ਆ ਆ ਗਈ ਸਲੈਰੀ ਆਪਣੀ ਇੱਕ।
ਸਲੈਰੀਓ ਭਾਜੀ ਟੌਪ ਵਾਲਾ ਮਾਡਲ ਹੈ, ਆਟੋਮੈਟਿਕ ਹੈ, ਗੱਡੀ ਖੋਲ ਕੇ ਦਿਖਾਓ ਭਾਜੀ।
ਹਾਂਜੀ ਹਾਂ, ਓਕੇ। ਲੈ ਵੀ ਇਹ ਲੋਕ ਪਈ, ਇੱਕ ਵਾਰ ਅੰਦਰ ਦਿਖਾ ਦੇ ਮੇਰਾ ਭਾਈ ਇਹਨੂੰ ਕਾਰ ਨੂੰ, ਤੇ ਕਾਰ ਚੈੱਕ ਕਰ ਲਓ ਬਾਈ ਇਹ ਨਾ, ਕਾਰ ਬਹੁਤ ਸੋਹਣੀ ਕੰਡੀਸ਼ਨ ਦੀ ਪਈ ਆ।
ਭਾਜੀ ਆਟੋਮੈਟਿਕ ਦੋ ਹਜ਼ਾਰ ਸਤਾਰਾਂ ਮਾਡਲ, ਪੈਟਰੋਲ ਦੀ, ਪਿਓਰ ਪੈਟਰੋਲ, ਫਸਟ ਓਨਰ, ਰਿਕਾਰਡ ਦੇ ਨਾਲ ਚੱਲੀ ਬਾਹਠ ਹਜ਼ਾਰ, ਬਾਹਠ ਹਜ਼ਾਰ, ਚੰਡੀਗੜ੍ਹ ਦਾ ਨੰਬਰ ਲੋਕਲ।
ਹਾਂ ਹਾਂ ਹਾਂ, ਲੈ ਵੀ ਫਰੰਟ ਲੁੱਕ ਚੈੱਕ ਕਰ ਲਓ। ਬਾਹਠ ਹਜ਼ਾਰ। ਹੂੰ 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 ਠੀਕ ਹੈ ਜੀ,
ਭਾਜੀ ਗੱਡੀ ਲਾਸਟ ਦੇ ਦਾਂਗੇ ਆਪਾਂ ਤਿੰਨ ਲੱਖ ਅੱਸੀ ਹਜ਼ਾਰ ਰੁਪਏ ਦੀ।
ਤਿੰਨ ਲੱਖ ਅੱਸੀ ਹਜ਼ਾਰ ਰੁਪਈਆਂ ਦੀ ਬਾਈ।
ਬਿਲਕੁਲ ਜੀ।
ਤੇ ਉਧਰ ਆਪਣੀ ਕਾਰਾਂ ਆ ਜਾਓ, ਆ ਜਾਓ ਬਈ, ਹਲੇ ਮੁੱਕੀਆਂ ਨਹੀਂ, ਕਾਰਾਂ ਬਹੁਤ ਨੇ।
ਉਧਰ ਆਪਣੀ ਕਾਰ ਹੈ।
ਤੇ ਅਗਲੀ ਕਾਰ ਐਕਸ ਯੂ ਵੀ ਪੰਜ ਸੌ ਆ ਗਈ ਆਪਣੇ ਲਵੇ, ਐਚ ਆਰ ਸੱਤਰ, ਇਹ ਵੀ ਆਪਣਾ ਲੋਕਲ ਨੰਬਰ ਹੀ ਹੈ ਬਾਈ।
ਬਿਲਕੁਲ ਭਾਜੀ, ਹਾਂਜੀ, ਲੋਕਲ ਨੰਬਰ ਦੀ ਗੱਡੀ ਹੈ।
ਇਹ ਕਿਹੜਾ ਮਾਡਲ ਹੈ ਵੀਰੇ?
ਇਹ ਭਾਜੀ ਦੋ ਹਜ਼ਾਰ ਪੰਦਰਾਂ ਮਾਡਲ ਹੈ। ਭਾਜੀ ਇਦਾਂ ਦੇ ਰੇਟ 'ਚ ਗੱਡੀ ਦਵਾਂਗੇ, ਬਾਜ਼ਾਰ 'ਚ ਨਹੀਂ ਹੋਣੀ ਇਦਾਂ ਦੀ ਗੱਡੀ।
ਠੀਕ ਹੈ। ਅੱਛਾ, ਕਿੰਨੇ ਦੀ ਦਵਾਂਗੇ ਆਪਾਂ?
ਇਹ ਗੱਡੀ ਭਾਜੀ ਲਾਸਟ ਦੇ ਦਾਂਗੇ ਸਵਾ ਛੇ ਲੱਖ ਰੁਪਏ ਦੀ। ਦੋ ਹਜ਼ਾਰ ਪੰਦਰਾਂ ਮਾਡਲ, ਸਨਰੂਫ ਲੱਗਿਆ ਹੋਇਆ, ਸੀਟ ਕਵਰ ਤੋਂ ਲੈ ਕੇ ਟਾਇਰ ਤੱਕ ਸਾਰਾ ਕੁਝ ਕੰਮ ਹੋਇਆ ਪਿਆ ਨਵੀਂ 'ਚ।
ਸਵਾ ਛੇ ਲੱਖ। ਨਵੀਂ ਸ਼ੇਪ ਚ ਕਨਵਰਟ ਕਰੀਏ ਏਦਾਂ ਹੀ ਆ?
ਨਹੀਂ ਨਹੀਂ ਭਾਜੀ, ਇਹ ਪੰਦਰਾਂ ਹੀ ਹੈ। ਹਾਂਜੀ ਬਿਲਕੁਲ।
ਓਕੇ, ਲਓ ਜੀ ਬਾਈ। ਤੇ ਆ ਆ ਗਈ ਕਰੇਟਾ।
ਕਰੇਟਾ ਦੋ ਹਜ਼ਾਰ ਸੋਲਾਂ ਮਾਡਲ, ਆਟੋਮੈਟਿਕ ਡੀਜ਼ਲ ਹੈ ਭਾਜੀ, ਫਸਟ ਓਨਰ ਦੀ ਗੱਡੀ ਹੈ, ਸਾਢੇ ਛੇ ਲੱਖ ਰੁਪਏ ਦੀ ਗੱਡੀ ਦੇ ਦਾਂਗੇ ਭਾਜੀ।
ਹਾਂਜੀ ਹਾਂ, ਠੀਕ ਹੈ। ਹੂੰ ਸਾਢੇ ਛੇ ਲੱਖ ਰੁਪਈਆਂ ਦੇ ਵਿੱਚ ਬਾਈ।
ਬਿਲਕੁਲ ਸਰ।
ਲਓ ਜੀ ਬਾਈ, ਆ ਗਈ ਹੋਂਡਾ। ਕਲਰ ਦੇਖੋ, ਕਲਰ ਬੜਾ ਪਿਆਰਾ ਤੇ ਕੰਡੀਸ਼ਨ ਚੈੱਕ ਕਰੋ, ਕੰਡੀਸ਼ਨ ਬਹੁਤ ਸੋਹਣੀ ਹੈ।
ਭਾਜੀ ਨਵੇਂ ਵਰਗੀ ਕਾਰ ਹੈ।
ਹਾਂਜੀ
ਹੋਂਡਾ ਸਿਟੀ ਤਾਂ ਤੁਹਾਨੂੰ ਪਤਾ ਹੀ ਹੈ, ਹੋਂਡਾ ਤਾਂ ਵੈਸੇ ਹੀ ਲੋਕੀ ਬਹੁਤ ਪਸੰਦ ਕਰਦੇ ਆ, ਹਨਾ?
ਹਾਂ ਹਾਂ
ਸਭ ਤੋਂ ਪੁਰਾਣਾ ਬ੍ਰਾਂਡ ਹੈ। ਦੋ ਹਜ਼ਾਰ ਚੌਦਾਂ ਮਾਡਲ ਡੀਜ਼ਲ ਦੀ ਕਾਰ ਹੈ, ਪੱਚੀ ਛੱਬੀ ਦੀ ਐਵਰੇਜ ਦਿੰਦੀ ਹੈ, ਹਨਾ?
ਹਾਂਜੀ ਹਾਂ, ਠੀਕ ਹੈ।
ਗੱਡੀ ਭਾਜੀ ਲਾਸਟ ਦੇ ਦਾਂਗੇ ਤਿੰਨ ਲੱਖ ਅੱਸੀ ਹਜ਼ਾਰ ਰੁਪਏ ਦੀ।
ਤਿੰਨ ਲੱਖ ਤੇ ਅੱਸੀ ਹਜ਼ਾਰ ਰੁਪਈਆਂ ਦੇ ਵਿੱਚ ਬਾਈ।
ਹਾਂਜੀ,
ਆਹ ਆ ਗਈ ਲੋ ਜੀ ਬਾਈ, ਇਹ ਸਕੋਡਾ ਰੈਪਿਡ ਹੈਗੀ, ਪੈਟਰੋਲ ਆ ਡੀਜ਼ਲ ਹੈ?
ਸਕੋਡਾ ਰੈਪਿਡ ਜੀ। ਇਹ ਪੈਟਰੋਲ ਹੈ ਭਾਜੀ, ਪੈਟਰੋਲ ਦੀ ਕਾਰ ਹੈ, ਦੋ ਹਜ਼ਾਰ ਸਤਾਰਾਂ ਮਾਡਲ ਹੈ, ਅਠਾਰਾਂ ਰਜਿਸਟਰਡ ਹੈ।
ਠੀਕ ਹੈ। ਹੂੰ ਹੂੰ ਠੀਕ ਹੈ,
ਨਵੇਂ ਵਰਗੀ ਕਾਰ, ਕੋਈ ਕੰਮ ਨਹੀਂ ਕਰਾਣਾ, ਸਿਰਫ ਪੈਟਰੋਲ ਪਾਓ ਔਰ ਆਪਣਾ ਚਲਾਓ।
ਠੀਕ ਹੈ ਬਾਈ।
ਭਾਜੀ ਗੱਡੀ ਦੇ ਦਾਂਗੇ ਲਾਸਟ ਚਾਰ ਲੱਖ ਨੱਬੇ ਹਜ਼ਾਰ ਰੁਪਏ ਦੀ, ਨੱਬੇ ਹਜ਼ਾਰ ਰੁਪਏ ਦੀ, ਲੋਕਲ ਨੰਬਰ ਦੀ ਕਾਰ ਹੈ।
ਚਾਰ ਲੱਖ ਤੇ ਨੱਬੇ ਹਜ਼ਾਰ ਰੁਪਏ ਦੇ ਵਿੱਚ, ਪੰਜਾਬ ਨੰਬਰ, ਲੋਕਲ ਨੰਬਰ ਦੀ ਕਾਰ ਬਾਈ। ਆ ਚੰਡੀਗੜ੍ਹ ਨੰਬਰ ਦੀ ਹੈਗੀ ਆਪਣੇ ਲਵੇ।
ਚੰਡੀਗੜ੍ਹ ਨੰਬਰ ਦੀ ਈਟੀਓਸ, ਟੋਇਟਾ ਦਾ ਬ੍ਰਾਂਡ ਤੁਹਾਨੂੰ ਪਤਾ ਹੀ ਹੈ, ਟੋਇਟਾ ਦਾ ਤਾਂ ਵੈਸੇ ਹੀ ਨਾਮ ਹੀ ਬਹੁਤ ਹੈ, ਹੈ ਨਾ?
ਹਾਂਜੀ। ਹੂੰ ਹੂੰ ਜਿੱਥੇ ਲੋਗੋ ਲੱਗ ਗਿਆ ਬਸ ਓਕੇ ਹੈ ਜੀ।
ਬਸ ਟੋਇਟਾ ਬ੍ਰਾਂਡ। ਦੋ ਹਜ਼ਾਰ ਤੇਰਾਂ ਮਾਡਲ ਡੀਜ਼ਲ ਦੀ ਕਾਰ ਹੈ ਭਾਜੀ, ਪੱਚੀ ਛੱਬੀ ਦੀ ਐਵਰੇਜ ਦਿੰਦੀ ਹੋਣੀ ਮੇਰੇ ਖਿਆਲ ਹੈ ਇਹ।
ਹਾਂ ਹਾਂ,
ਤੇ ਗੱਡੀ ਭਾਜੀ ਲਾਸਟ ਦੇ ਦਾਂਗੇ ਦੋ ਲੱਖ ਅੱਸੀ ਹਜ਼ਾਰ ਰੁਪਏ ਦੀ, ਅੱਸੀ ਹਜ਼ਾਰ।
ਦੋ ਲੱਖ ਤੇ ਅੱਸੀ ਹਜ਼ਾਰ ਰੁਪਈਆਂ ਦੇ ਵਿੱਚ। ਆ ਇੱਕ ਹੋਰ ਆ ਗਈ ਆਪਣੇ ਲਵੇ, ਕਿਹੜਾ ਮਾਡਲ ਹੈ ਵੀਰੇ?
ਦੋ ਹਜ਼ਾਰ ਉੱਨੀ ਮਾਡਲ ਪੈਟਰੋਲ ਦੀ ਕਾਰ ਹੈ ਭਾਜੀ, ਗੱਡੀ ਦੇ ਦਾਂਗੇ ਭਾਜੀ ਚਾਰ ਲੱਖ ਨੱਬੇ ਹਜ਼ਾਰ ਰੁਪਏ ਦੀ।
ਹਾਂਜੀ, ਚਾਰ ਲੱਖ ਤੇ ਨੱਬੇ ਹਜ਼ਾਰ ਰੁਪਏ ਦੀ, ਮਾਡਲ ਉੱਨੀ।
ਉੱਨੀ ਮਾਡਲ ਹੈ, ਹਾਂਜੀ ਉੱਨੀ ਮਾਡਲ ਹੈ, ਫਸਟ ਓਨਰ ਕਾਰ ਹੈ, ਪੈਂਹਠ ਹਜ਼ਾਰ ਵਿਦ ਰਿਕਾਰਡ ਚੱਲੀ ਹੋਈ ਹੈ।
ਠੀਕ ਹੈ। ਹੂੰ ਹੂੰ ਇਹ ਵੇਰੀਐਂਟ ਕਿਹੜਾ ਆਪਣਾ
ਇਹ ਭਾਜੀ ਜੀ ਹੈ ਜੀ, ਪੈਟਰੋਲ 'ਚ।
ਜੀ?
ਹਾਂਜੀ,
ਓਕੇ ਬਾਈ। ਤੇ ਆ ਆ ਗਈ ਆਪਣੀ ਸਕੋਡਾ ਰੈਪਿਡ ਹੈ ਵੀ ਮਾਡਲ।
ਸਕੋਡਾ ਰੈਪਿਡ ਹੈ ਭਾਜੀ, ਬਾਰਾਂ ਮਾਡਲ ਹੈ, ਡੀਜ਼ਲ ਦੀ ਕਾਰ ਹੈ, ਬਹੱਤਰ ਹਜ਼ਾਰ ਚੱਲੀ ਹੈ।
ਹੂੰ ਹੂੰ
ਇਹ ਗੱਡੀ ਭਾਜੀ ਦੇ ਦਾਂਗੇ ਦੋ ਲੱਖ ਪੈਂਤੀ ਹਜ਼ਾਰ ਰੁਪਏ ਦੀ, ਪੈਂਤੀ ਹਜ਼ਾਰ ਰੁਪਏ ਦੀ।
ਦੋ ਲੱਖ ਤੇ ਪੈਂਤੀ ਹਜ਼ਾਰ ਰੁਪਈਆਂ ਦੇ ਵਿੱਚ। ਲਓ ਜੀ, ਦੋ ਪਚਾਨਵੇਂ ਡਿਮਾਂਡ ਸੀ ਤੇ ਡਿਸਕਾਊਂਟ ਵੀ ਸੋਹਣਾ ਕਰਿਆ ਬਾਈ ਹੋਰਾਂ ਨੇ। ਆ ਆ ਗਈ ਆਪਣੀ ਸੋਲਾਂ ਮਾਡਲ।
ਸੋਲਾਂ ਮਾਡਲ ਡੀਜ਼ਲ ਦੀ ਕਾਰ ਹੈ ਭਾਜੀ।
ਹਾਂਜੀ
ਜਿਨ੍ਹਾਂ ਨੇ ਮੇਰੇ ਭਰਾਵਾਂ ਨੇ ਘੱਟ ਬਜਟ ਦੀ ਕਾਰਾਂ ਲੈਣੀ ਹੁੰਦੀ ਹੈ, ਡੀਜ਼ਲ ਦੀ ਕਾਰ ਹੈ, ਐਵਰੇਜ ਹੀ ਨਹੀਂ ਮੁੱਕਦੀ ਭਾਜੀ, ਇਹਦੀ ਐਵਰੇਜ ਮੁੱਕਦੀ, ਬਸ ਉਹ ਕੰਮ ਹੈ।
ਹਾਂ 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 ਹੂੰ ਹੂੰ ਤੇਲ ਪਾ ਕੇ ਭੁੱਲਣ ਵਾਲਾ ਕੰਮ ਹੈ। ਹਾਂਜੀ,
ਗੱਡੀ ਭਾਜੀ ਦੇ ਦਾਂਗੇ ਇੱਕ ਲੱਖ ਨੱਬੇ ਹਜ਼ਾਰ ਰੁਪਏ ਦੀ।
ਪੂਰੇ ਇੱਕ ਨੱਬੇ ਦੇ ਵਿੱਚ।
ਹਾਂਜੀ ਹਾਂਜੀ, ਨੱਬੇ ਹਜ਼ਾਰ ਰੁਪਏ ਦੀ, ਦੋ ਹਜ਼ਾਰ ਸੋਲਾਂ ਮਾਡਲ।
ਲਓ ਜੀ ਬਾਈ, ਇੱਕ ਲੱਖ ਤੇ ਨੱਬੇ ਹਜ਼ਾਰ ਰੁਪਈਆਂ ਦੇ ਵਿੱਚ, ਸੋਲਾਂ ਮਾਡਲ।
ਹਾਂਜੀ, ਦੋ ਹਜ਼ਾਰ ਉੱਨੀ ਮਾਡਲ ਹੈ ਭਾਜੀ, ਪੈਟਰੋਲ ਦੀ ਕਾਰ ਹੈ, ਫਸਟ ਓਨਰ ਕਾਰ ਹੈ ਭਾਜੀ, ਪਚੱਤਰ ਹਜ਼ਾਰ ਚੱਲੀ ਹੋਈ ਹੈ।
ਇਹ ਆ ਗਈ। ਹਾਂਜੀ। ਹੂੰ ਓਕੇ,
ਇਹ ਗੱਡੀ ਭਾਜੀ ਲਾਸਟ ਦੇ ਦਾਂਗੇ ਆਪਾਂ ਤਿੰਨ ਲੱਖ ਅੱਸੀ ਹਜ਼ਾਰ ਰੁਪਏ ਦੀ, ਉੱਨੀ ਮਾਡਲ।
ਤਿੰਨ ਲੱਖ ਤੇ ਅੱਸੀ ਹਜ਼ਾਰ ਰੁਪਈਆਂ ਦੇ ਵਿੱਚ ਬਾਈ। ਠੀਕ। ਆਹ ਵੀਰੇ ਆ ਵੀ ਆਪਣੀ ਆ।
ਆ ਵੀ ਆਪਣੀ ਹੈ ਭਾਜੀ, ਦੋ ਹਜ਼ਾਰ ਬਾਈ ਮਾਡਲ ਹੈ ਭਾਜੀ, ਗੱਡੀ ਦੇ ਦਾਂਗੇ ਭਾਜੀ ਸਾਢੇ ਪੰਜ ਲੱਖ ਰੁਪਏ ਦੀ।
ਓਕੇ, ਇਹ ਕਿਹੜਾ ਮਾਡਲ ਹੈ? ਹਾਂਜੀ, ਪੰਜ ਪੰਜਾਹ ਦੇ ਵਿੱਚ ਬਾਈ।
ਹਾਂਜੀ, ਬਾਈ ਮਾਡਲ ਹੈ, ਪੈਟਰੋਲ ਦੀ ਕਾਰ ਹੈ, ਫਸਟ ਓਨਰ ਕਾਰ ਹੈ, ਬਿਲਕੁਲ ਹੀ ਬ੍ਰਾਂਡ ਨਿਊ ਹੈ ਭਾਜੀ, ਬਿਲਕੁਲ ਬ੍ਰਾਂਡ ਨਿਊ।
ਲਓ ਜੀ, ਕਾਰ ਚ ਇਹ ਬਿਲਡ ਕੁਆਲਿਟੀ ਫਾਈਵ ਸਟਾਰ ਰੇਟਿੰਗ ਇਹਨੂੰ। ਹਾਂ ਹਾਂ ਓਕੇ। ਲਓ ਜੀ ਬਾਈ, ਫਰੰਟ ਸ਼ੀਸ਼ਾ ਵੀ ਨਾਲ ਦੇ ਆ।
ਬਿਲਕੁਲ ਭਾਜੀ, ਬਿਲਕੁਲ ਜੀ।
ਤੇ ਆ ਆ ਗਈ ਆਪਣੀ ਮਾਡਲ।
ਇਹ ਸਤਾਰਾਂ ਮਾਡਲ ਦੀ ਸਵਿਫਟ ਹੈ, ਪੈਟਰੋਲ ਦੀ ਕਾਰ ਹੈ, ਗੱਡੀ ਦੇ ਦਾਂਗੇ ਭਾਜੀ ਤਿੰਨ ਚਾਰ ਲੱਖ ਅੱਸੀ ਹਜ਼ਾਰ ਰੁਪਏ ਦੀ, ਪੈਟਰੋਲ ਸਤਾਰਾਂ ਮਾਡਲ, ਚੰਡੀਗੜ੍ਹ ਦਾ number, first owner car.
ਹਾਂਜੀ ਹਾਂ। ਹੂੰ ਚਾਰ ਅੱਸੀ ਦੇ ਵਿੱਚ। ਠੀਕ ਹੈ। ਲਓ ਜੀ, ਚਾਰ ਅੱਸੀ ਦੇ ਵਿੱਚ ਬਾਈ। Okay.
ਹਾਂਜੀ ਹਾਂਜੀ, ਇਹ ਪੋਲੋ ਹੈ ਭਾਜੀ, ਪੋਲੋ ਦੋ ਹਜ਼ਾਰ ਪੰਦਰਾਂ ਮਾਡਲ ਡੀਜ਼ਲ ਦੀ ਕਾਰ ਹੈ ਭਾਜੀ।
ਲਓ ਜੀ, ਆਹ ਆ ਗਈ ਵੀਰੇ, ਕਿਹੜੀ ਆਪਣੀ ਇਹ? ਹਾਂਜੀ ਹਾਂ ਹਾਂਜੀ ਹਾਂ।
ਐਸੈਸਰੀ ਦੇਖੋ ਤੁਸੀਂ, ਐਸੈਸਰੀ ਕਿੰਨੀ ਲੱਗੀ ਹੋਈ ਹੈ।
ਲਓ ਜੀ ਬਾਈ, ਅਸੈਸਰੀ ਵਗੈਰਾ ਸੋਹਣੀ ਲਾਈ ਹੋਈ ਆ।
ਹਾਂਜੀ,
ਤੇ ਪੈਟਰੋਲ ਹੈ ਡੀਜ਼ਲ ਹੈ?
ਡੀਜ਼ਲ ਕਾਰ ਹੈ ਭਾਜੀ, ਵਧੀਆ ਐਵਰੇਜ ਹੈ ਇਹਦੀ, ਫਸਟ ਓਨਰ ਦੀ ਕਾਰ ਹੈ।
ਠੀਕ ਹੈ। ਹੂੰ ਠੀਕ ਹੈ।
ਗੱਡੀ ਦੇ ਦਾਂਗੇ ਤਿੰਨ ਲੱਖ ਸੱਤਰ ਹਜ਼ਾਰ ਰੁਪਏ ਦੀ,
ਤਿੰਨ ਲੱਖ ਤੇ ਸੱਤਰ ਹਜ਼ਾਰ ਰੁਪਈਆਂ ਦੇ ਵਿੱਚ ਬਾਈ, ਪੰਦਰਾਂ ਮਾਡਲ, ਚੱਕ ਲਓ ਕਾਰ ਬਾਈ।
ਪੰਦਰਾਂ ਮਾਡਲ ਭਾਜੀ। ਹਾਂਜੀ ਹਾਂਜੀ,
ਆਹ ਆ ਗਈ ਆਪਣੀ, ਇਹ ਲਾਸਟ ਕਾਰ ਆਪਣੀ ਵੀਰੇ, ਕਿਹੜਾ ਮਾਡਲ ਹੈ ਇਹ?
ਇਹ ਲਾਸਟ ਕਾਰ ਹੈ ਭਾਜੀ। ਇਹ ਭਾਜੀ ਦੋ ਹਜ਼ਾਰ ਪੰਦਰਾਂ ਮਾਡਲ ਇਕੋ ਸਪੋਰਟ ਹੈ।
ਹਾਂਜੀ
ਜਿਹੜੇ ਭਰਾ ਜੰਮੂ ਵਾਲੇ ਆਉਂਦੇ ਆ ਆਪਣੇ ਕੋਲ, ਇਕੋ ਸਪੋਰਟ ਬਹੁਤ ਪਸੰਦ ਕਰਦੇ ਕਿਉਂਕਿ ਇਹਦੀ ਗਰਾਊਂਡ ਕਲੀਅਰੈਂਸ ਹੀ ਬਹੁਤ ਜ਼ਿਆਦਾ ਹੈ, ਹੈਨਾ?
ਹਾਂ ਹਾਂ ਹਾਂ, ਬਹੁਤ ਜ਼ਿਆਦਾ ਜੀ।
ਇਹ ਗੱਡੀ ਭਾਜੀ ਲਾਸਟ ਦੇ ਦਾਂਗੇ ਤਿੰਨ ਲੱਖ ਪੱਚੀ ਹਜ਼ਾਰ ਰੁਪਏ ਦੀ, ਦੋ ਹਜ਼ਾਰ ਪੰਦਰਾਂ ਮਾਡਲ ਡੀਜ਼ਲ।
ਓ ਵਾਓ। ਲਓ ਜੀ ਬਾਈ, ਕਾਰ ਸੋਹਣੀ ਆ, ਠੀਕ ਹੈ ਬਾਈ। ਤੇ ਆ ਜਾਓ ਜੇ ਕਿਸੇ ਨੇ ਲੋਨ ਵਗੈਰਾ ਕਰਾਉਣਾ, ਲੋਨ ਵਗੈਰਾ ਦੀ ਫੈਸਿਲਿਟੀ ਹੈਗੀ ਆ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਵੀ ਬੇਝਿਜਕ ਹੋ ਕੇ ਆਓ, ਤੁਹਾਨੂੰ ਨੌਨ ਐਕਸੀਡੈਂਟਲ ਗੱਡੀਆਂ ਹੀ ਇੱਥੋਂ ਮਿਲਣਗੀਆਂ ਬਾਈ।
ਬਹੁਤ ਟਾਈਮ ਹੋ ਗਿਆ ਬਈ ਆਪਾਂ ਨੂੰ ਬਾਈ ਹੋਰਾਂ ਨਾਲ ਕੰਮ ਕਰਦੇ ਨੂੰ, ਹੱਦ ਤੱਕ ਲਾਂਭਾ ਤਾਂ ਕੋਈ ਆਉਂਦਾ ਨਹੀਂ, ਆਉਂਦਾ ਹੀ ਨਹੀਂ।
ਕੋਈ ਲਾਂਭਾ ਨਹੀਂ ਭਾਜੀ, ਆਉਂਦਾ ਨਹੀਂ ਭਾਜੀ।
ਤੇ ਬਸ ਆਓ ਫਿਰ, ਜੇ ਕਿਸੇ ਨੇ ਕਾਰ ਲੈਣੀ ਹੈ ਵਿਜ਼ਿਟ ਕਰ ਲਓ A one motors ਤੇ ਮਣੀ ਮਾਜਰੇ। ਚੱਲੀਏ ਫਿਰ ਵੀਰੇ, ਸਤਿ ਸ਼੍ਰੀ ਅਕਾਲ ਜੀ।
ਬਿਲਕੁਲ ਬਿਲਕੁਲ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਬਾਕੀ ਰੀਲਸ ਦੇ ਵਿੱਚ ਦੇਖਿਓ ਬਈ, ਰੀਲਾਂ ਵੀ ਆਉਣਗੀਆਂ ਆਪਣੀਆਂ।